P B Today channel ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਅੱਜ ਗੁਰੂ ਅਮਰਦਾਸ ਬਿਰਧ ਆਸ਼ਰਮ ਬੜਾ ਪਿੰਡ ਵਿਖੇ ਉਸ ਵਕਤ ਮਾਹੌਲ ਭਾਵੁਕ ਹੋ ਗਿਆ, ਜਦੋਂ ਇੱਥੇ innerwear club goraya ਦੀਆਂ ਮਹਿਲਾਵਾਂ ਆਸ਼ਰਮ ਦੇ ਬੇਸਹਾਰਾ ਬਜ਼ੁਰਗਾਂ ਨਾਲ ਖੇਡਾਂ ਖੇਡ ਕੇ ਉਹਨਾਂ ਦਾ ਦਿਲ ਬਹਿਲਾਉਣ ਅਤੇ ਰੱਖੜੀ ਬੰਨ੍ਹਣ ਪੁੱਜੀਆਂ। ਇਸ ਮੌਕੇ ਕਲੱਬ ਦੀਆਂ ਮਹਿਲਾਵਾਂ ਨੇ ਅੱਖਾਂ ਭਰਦਿਆਂ ਆਖਿਆ ਕਿ ਭਾਵੇਂ ਸਾਨੂੰ ਹਰ ਤਿਉਹਾਰ ਤੇ ਇਹਨਾਂ ਬਜ਼ੁਰਗਾਂ ਨਾਲ ਸਮਾਂ ਬਿਤਾ ਕੇ ਸੰਤੁਸ਼ਟੀ ਮਿਲਦੀ ਹੈ, ਪਰ ਕਿੰਨਾ ਚੰਗਾ ਹੁੰਦਾ ਕਿ ਇਹ ਬਜ਼ੁਰਗ ਹਰ ਤਿਉਹਾਰ ਨੂੰ ਆਪਣੇ ਬੱਚਿਆਂ ਦੇ ਨਾਲ ਹੱਸ ਖੇਡ ਕੇ ਮਨਾਉਂਦੇ। ਉਹਨਾਂ ਕਿਹਾ ਕਿ ਤਿਉਹਾਰਾਂ ਦੇ ਦਿਨ ਤੇ ਇਹ ਬਜ਼ੁਰਗ ਭਾਵੇਂ ਕੁਝ ਬੋਲਦੇ ਨਹੀਂ, ਪਰੰਤੂ ਇਹਨਾਂ ਦੀ ਚੁੱਪ ਹੀ ਬਹੁਤ ਕੁਝ ਬੋਲ ਜਾਂਦੀ ਹੈ। ਇਸ ਮੌਕੇ ਕਲੱਬ ਦੀਆਂ ਮਹਿਲਾਵਾਂ ਨੇ ਲੋਕਾਂ ਅੱਗੇ ਤਰਲਾ ਕਰਦਿਆਂ ਆਖਿਆ ਕਿ ਆਪਣੇ ਬਜ਼ੁਰਗਾਂ ਨੂੰ ਆਪਣੇ ਪਰਿਵਾਰਾਂ ਵਿੱਚ ਹੀ ਬਣਦੀ ਥਾਂ ਦਿੱਤੀ ਜਾਵੇ, ਤਾਂ ਜੋ ਇਸ ਤਰ੍ਹਾਂ ਦੇ ਬਿਰਧ ਆਸ਼ਰਮ ਖੋਲ੍ਹਣ ਦੀ ਲੋੜ ਹੀ ਨਾ ਪਵੇ। ਇਸ ਮੌਕੇ ਫਾਊਂਡਰ ਚੇਅਰਮੈਨ ਦੇਸਰਾਜ ਬੰਗਾ ਅਤੇ ਪ੍ਰਧਾਨ ਜੀਵਨ ਕੁਮਾਰ ਵੱਲੋਂ ਇਸ ਕਲੱਬ ਦੀਆਂ ਮਹਿਲਾਵਾਂ ਦਾ ਧੰਨਵਾਦ ਕੀਤਾ ਗਿਆ ਅਤੇ ਅੱਗੋਂ ਵੀ ਅਜਿਹੇ ਸਹਿਯੋਗ ਦੀ ਆਸ ਪ੍ਰਗਟਾਈ। ਦੇਖਦੇ ਹਾਂ ਦਿਲਾਂ ਨੂੰ ਭਾਵਕ ਕਰ ਦੇਣ ਵਾਲੀ ਏਐਮਡੀ ਦੇਸਰਾਜ ਬੰਗਾ ਵੱਲੋਂ ਭੇਜੀ ਗਈ ਅਣਜਾਣੇ ਰਿਸ਼ਤਿਆਂ ਨੂੰ ਜੋੜਦੀ ਹੋਈ ਇਹ ਵਿਸ਼ੇਸ਼ ਰਿਪੋਰਟ, ਤੇ ਅਜਿਹੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਕਰਨਾ ਨਾ ਭੁੱਲਣਾ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ।
P B Today ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹਾਂ ਗੁਰੂ ਅਮਰਦਾਸ ਬਿਰਧ ਆਸ਼ਰਮ, ਜਿਹੜਾ ਕਿ ਬੜੇ ਪਿੰਡ ਦੇ ਵਿੱਚ ਚੱਲ ਰਿਹਾ। ਇੱਥੇ ਗੁਰੂ ਦੇ ਘਰ ਦੇ ਵਿੱਚ ਵੀਹ ਬਜ਼ੁਰਗਾਂ ਨੇ ਸ਼ਰਨ ਲਈ ਹੋਈ ਹੈ। ਤਾਂ ਵੱਖ-ਵੱਖ ਸਮਾਜ ਸੇਵੀ ਸੰਸਥਾ ਇਹਨਾਂ ਦਾ ਹਿੱਤ ਕਰਦੀਆਂ ਹੋਈਆਂ ਹਮੇਸ਼ਾ ਵਾਸਤੇ ਇੱਥੇ ਆ ਕੇ ਇਹਨਾਂ ਦੇ ਨਾਲ ਸਾਰੀ ਤਰ੍ਹਾਂ ਦੇ ਫੰਕਸ਼ਨ ਸੈਲੀਬ੍ਰੇਟ ਕਰਦੀਆਂ ਨੇ। ਅੱਜ ਇੰਟਰਨੈਸ਼ਨਲ ਇੱਕ ਕਲੱਬ ਹੈ ਜਿਹੜੀ ਸਾਡੇ ਮਹਿਲਾਵਾਂ ਦੀ, ਵਿਮਨ ਦੀ ਬਣੀ ਹੋਈ ਹੈ ਤੇ ਇਨਰ ਵੀਲ ਕਲੱਬ, ਉਹਨਾਂ ਦੇ ਪ੍ਰੈਜ਼ੀਡੈਂਟ ਭੈਣ ਜੀ ਨੂੰ ਮੈਂ ਬੇਨਤੀ ਕਰਾਂਗਾ ਕਿ ਉਹਨਾਂ ਨੇ ਅੱਜ ਜਿੱਥੇ ਇਹਨਾਂ ਬਜ਼ੁਰਗਾਂ ਦੇ ਨਾਲ ਮਨੋਰੰਜਨ ਕੀਤਾ ਹੈ ਤੇ ਇਹਨਾਂ ਨੂੰ ਵੱਖ-ਵੱਖ ਗੇਮਾਂ ਖਿਡਾ ਕੇ ਇਹਨਾਂ ਦਾ ਮਨ ਬਹਿਲਾਇਆ ਹੈ ਤਾਂ ਕਿ ਇਹ ਅ, ਖੁਸ਼ ਰਹਿਣ, ਤੇ ਉਸ ਤੋਂ ਇਲਾਵਾ ਇਹਨਾਂ ਤੇ ਅ, ਰਕਸ਼ਾ ਬੰਧਨ ਦੇ ਮੌਕੇ ਤੇ ਇਹਨਾਂ ਦੇ ਸਾਰਿਆਂ ਦੇ ਰੱਖੜੀ ਬੰਨ੍ਹਣ ਦੀ ਵੀ ਰਸਮ ਸਾਰੀ ਕਲੱਬ ਨੇ ਕੋਲੈਬੋਰੇਟ ਹੋ ਕੀਤੀ ਹੈ। ਸੋ ਭੈਣ ਜੀ ਤੋਂ ਜਾਣਕਾਰੀ ਲਵਾਂਗੇ ਕਿ ਕਿਵੇਂ ਇਹ ਮਨ ਦੇ ਵਿੱਚ ਖਿਆਲ ਆਉਂਦੇ ਆ ਤੁਹਾਡੇ ਇਹ ਇਹੋ ਜਿਹੇ ਚੰਗੇ ਕੰਮ ਕਰਨ ਦੇ। ਅ, ਪ੍ਰਧਾਨ inner wheel club.
Inderjit, inner wheel club ਦੇ ਮੈਂਬਰ। ਅਸੀਂ ਜਦੋਂ ਵੀ ਆਸ਼ਰਮ ਚ ਆਉਂਦੇ ਹਾਂ, ਚੰਗਾ ਤਾਂ ਬਹੁਤ ਲੱਗਦਾ ਟਾਈਮ ਬਿਤਾ ਕੇ, ਪਰ ਮਨ ਇਹ ਕਹਿੰਦਾ ਆ ਕਿ ਇਹ ਆਪਣੇ ਬੱਚਿਆਂ ਦੇ ਨਾਲ ਹੁੰਦੇ, ਆਪਣੀ ਫੈਮਿਲੀ ਦੇ ਨਾਲ ਹੁੰਦੇ। ਅਸੀਂ ਤਾਂ ਥੋੜ੍ਹੇ ਟਾਈਮ ਲਈ ਆਉਣਾ ਹੁੰਦਾ ਆ, ਟਾਈਮ ਬਿਤਾਉਣਾ ਹੁੰਦਾ ਆ। ਬਾਕੀ ਜਿੱਦਾਂ ਜਿੱਦਾਂ ਪਰਮਾਤਮਾ ਦੀ ਮਰਜ਼ੀ, ਉੱਦਾਂ ਹੁੰਦਾ ਆ। ਮੈਂ ਤਾਂ ਇਹ ਕਹੂੰਗੀ ਕਿ ਸਾਨੂੰ ਹਮੇਸ਼ਾ ਵਾ ਵਾਹਿਗੁਰੂ ਬਲ ਬਖਸ਼ੇ ਕਿ ਅਸੀਂ ਜਲਦੀ ਤੋਂ ਜਲਦੀ, ਜ਼ਿਆਦਾ ਤੋਂ ਜ਼ਿਆਦਾ ਆਪਣੇ ਬਿਰਧ ਆਸ਼ਰਮ ਆ ਕੇ ਸੇਵਾ ਕਰਿਆ ਕਰੀਏ। ਧੰਨਵਾਦ।
ਮੈਂ Sonia Dadra, secretary Inner Wheel Club Goraya, district ਤਿੰਨ ਸੌ ਸੱਤ। ਅੱਜ ਅਸੀਂ ਇੱਥੇ ਬਿਰਧ ਆਸ਼ਰਮ, ਗੁਰੂ ਅਮਰਦਾਸ ਬਿਰਧ ਆਸ਼ਰਮ ਬੜੇ ਪਿੰਡ ਵਿੱਚ ਪਹੁੰਚੇ। ਆ ਕੇ ਆਪਣੇ ਮਾਤਾਵਾਂ ਨੂੰ ਅਤੇ ਸਾਡੇ ਪੇਸਮਾਨ, ਸਾਡੇ ਭਰਾ ਵੀਰਾਂ ਨੂੰ, ਸਾਰਿਆਂ ਨੂੰ ਮਿਲੇ, ਉਹਨਾਂ ਨੇ ਰੱਖੜੀ ਸੈਲੀਬ੍ਰੇਟ ਕੀਤੀ। ਬਹੁਤ ਖੁਸ਼ੀ ਸਾਨੂੰ ਇੱਥੇ ਆ ਕੇ ਮਿਲੀ ਆ। ਪਰ ਅਸੀਂ ਲੋਕਾਂ ਨੂੰ ਅਪੀਲ ਕਰਾਂਗੇ ਕਿ ਮਾਵਾਂ ਨੂੰ ਅਤੇ ਆਪਣੇ ਇਹ ਮਤਲਬ ਫਾਦਰਸ ਨੂੰ ਘਰਾਂ 'ਚ ਰੱਖਣ, ਉਹਨਾਂ ਨੂੰ ਉਹਨਾਂ ਦੇ ਘਰ 'ਚ ਪਿਆਰ ਦੀ ਲੋੜ ਆ, ਨਾ ਕਿ ਇਹਨਾਂ ਆਸ਼ਰਮ ਦੀ। ਇਹ ਆਸ਼ਰਮ ਸਿਰਫ ਸਾਡੇ ਕਰਕੇ ਹੀ ਇਹਨਾਂ ਨੂੰ ਬਣਾਉਣੇ ਪਏ ਆ। ਇਹਨਾਂ ਵੀਰਾਂ ਨੇ ਸਾਡੇ ਕਰਕੇ ਇਹ ਪਹਿਲ ਅੱਗੇ ਕੀਤੀ, ਕਿਉਂਕਿ ਅਸੀਂ ਉਹਨਾਂ ਦੀ ਸੇਵਾ ਚੰਗੀ ਤਰ੍ਹਾਂ ਘਰ 'ਚ ਰੱਖ ਕੇ ਨਹੀਂ ਕਰਦੇ। ਪਰ ਸਾਨੂੰ ਸਾਰਿਆਂ ਨੂੰ ਇੱਕ ਸੇਧ ਦੀ ਜ਼ਰੂਰਤ ਆ ਕਿ ਅਸੀਂ ਇਹਨਾਂ ਨੂੰ ਆਪਣੇ ਕੋਲ ਰੱਖੀਏ। ਬਸ ਇੰਨਾ ਕਹਿੰਦੇ ਹੋਏ ਖਿਮਾ ਦੀ ਜਾਚਕ ਹਾਂ। ਧੰਨਵਾਦ।
ਬਿਰਧ ਆਸ਼ਰਮ ਆਏ ਹਾਂ ਤੇ ਅੱਜ ਇਸ ਰੱਖੜੀ ਦੇ ਦਿਹਾੜੇ ਤੇ ਅਸੀਂ ਚਾਹੁੰਦੇ ਸੀ ਕਿ ਇੱਥੇ ਜਿੰਨੇ ਵੀ ਭਾਈ ਭੈਣ ਸਾਡੇ ਬੜੇ ਬਜ਼ੁਰਗ ਹੈ, ਇਹਨਾਂ ਨੂੰ ਵੀ ਫੈਮਿਲੀ ਇੱਕ ਸਮਝ ਕੇ ਅਸੀਂ ਇੱਥੇ ਆਏ ਹਾਂ ਤੇ ਸਾਡੇ ਮੈਂਬਰਾਂ ਨੇ ਸਾਰਿਆਂ ਨੇ ਇਹਨਾਂ ਨੇ ਰੱਖੜੀ ਬੰਨ੍ਹੀ ਹੈ ਤੇ ਰੱਖੜੀ ਬੰਨ੍ਹਦੇ ਹੋਏ ਜਿਹੜੇ ਇਹਨਾਂ ਦੇ ਚਿਹਰੇ ਤੇ ਅਸੀਂ ਖੁਸ਼ੀ ਦੇਖੀ ਹੈ, ਉਹ ਸਾਨੂੰ ਸਭ ਤੋਂ ਜ਼ਿਆਦਾ ਸੰਤੁਸ਼ਟੀ ਦਿੰਦੀ ਹੈ। ਅਸੀਂ ਫੁੱਲੀ ਸੈਟਿਸਫਾਈਡ ਸਮਝਦੇ ਹਾਂ ਤੇ ਅਸੀਂ ਇਸ ਆਸ਼ਰਮ ਨੂੰ ਆਪਣੀ ਇੱਕ ਫੈਮਿਲੀ, ਸਾਡੇ ਕਲੱਬ ਨੇ, innerwear club goraya ਨੇ ਇਸ ਆਸ਼ਰਮ ਨੂੰ ਆਪਣੀ ਇੱਕ ਫੈਮਿਲੀ ਸਮਝਿਆ ਹੋਇਆ ਹੈ ਤੇ ਅਸੀਂ ਹਰ ਕਿਸੇ ਵੀ ਮੌਕੇ ਤੇ ਇੱਥੇ ਆਉਣ ਤੋਂ ਪਿੱਛੇ ਨਹੀਂ ਹਟਦੇ। ਤੇ ਸਾਨੂੰ ਇਹ ਸਾਰੇ ਬੜੇ ਬਜ਼ੁਰਗ ਸਾਡੇ ਭਾਈ ਭੈਣ ਸਾਨੂੰ ਪੂਰਾ ਸਾਥ ਦੇ ਕੇ ਤੇ ਅਸੀਂ ਅੱਜ ਇਹਨਾਂ ਦੇ ਨਾਲ ਅਸੀਂ ਸਮਾਂ ਬਿਤਾਇਆ ਹੈ ਤੇ ਅਸੀਂ ਇਹਨਾਂ ਲਈ ਕੁਝ ਖਾਣ ਪੀਣ ਦਾ ਸਮਾਨ ਲੈ ਕੇ ਆਏ ਹਾਂ। ਫਿਰ ਅਸੀਂ ਇੱਥੇ ਹਰ ਇੱਥੇ ਕੰਸਟਰਕਸ਼ਨ ਚੱਲਦੀ ਰਹਿੰਦੀ ਹੈ, ਅਸੀਂ ਉਹਦੇ ਵਿੱਚ ਵੀ ਇਹਨਾਂ ਦਾ ਕੋਈ ਨਾ ਕੋਈ ਆਪਣਾ ਦਾਨ ਪਾਤਰ ਪਾਵਾਂਗੇ। ਤੇ ਐਦਾਂ ਦੀ ਖੁਸ਼ੀ ਜਿਹੜੀ ਮਿਲਦੀ ਹੈ, ਉਹ ਸ਼ਾਇਦ ਸਾਨੂੰ ਆਪਣੀ ਫੈਮਿਲੀ 'ਚ ਨਹੀਂ ਮਿਲਦੀ ਕਿ ਜਿਹੜੇ ਇਹਨਾਂ ਬਜ਼ੁਰਗਾਂ ਨਾਲ ਮਿਲਦੀ ਹੈ। ਤੇ ਰੱਬ ਕਰੇ ਕਿ ਸਾਨੂੰ ਐਦਾਂ ਦੇ ਕੰਮ ਕਰਨ 'ਚ, ਸਾਡੇ ਕਲੱਬ ਨੂੰ ਐਦਾਂ ਦੇ ਕੰਮ ਕਰਨ 'ਚ ਸਾਨੂੰ ਹਮੇਸ਼ਾ ਰੱਬ ਹੌਸਲਾ ਦਿੰਦਾ ਰਹੇ ਤੇ ਅਸੀਂ ਇੱਥੇ ਬਾਰ-ਬਾਰ ਆਉਂਦੇ ਰਹੀਏ। ਧੰਨਵਾਦ।